ਤੇ ਜੇ ਤੇਰੇ ਕੋਲ ਕੁਛ ਨਹੀਂ ਹੈਗਾ ਤੇ ਇਕੱਲੇ ਹੱਥ ਜੋੜ ਕੇ ਆ ਜਾ, ਮਹਾਰਾਜ ਕਹਿੰਦੇ ਤੂੰ ਪ੍ਰਵਾਨ ਹੈ। ਪਰ ਪੰਜਾਹ ਕਿੱਲੇ ਪੈਲੀ ਹੋਵੇ, ਮੁੰਡੇ ਦੋਵੇਂ ਅਮਰੀਕਾ ਹੋਣ, ਬੇਟੀ ਕੈਨੇਡਾ, ਤੇ ਉਹ ਵੀ ਬੰਦਾ ਗਲੇ ਦਸ ਰੁਪਈਏ ਗੁਰੂ ਅੱਗੇ, ਤੇ ਫਿਰ ਗੱਲ ਮਾੜੀ ਆ। ਮਾਲਕ ਆ ਸਾਡਾ। ਹੁਣੇ ਕੰਜਰੀ ਨੱਚਦੀ ਹੋਵੇ ਤੇ ਦੋ ਲੱਖ ਸੁੱਟ ਦੇਣਾ ਏ। ਮੈਂ ਸਿਰਫ ਗਿਆਤ ਲਈ ਬੇਨਤੀ ਕਰਦਾ। ਸਾਡਾ ਪੋਤਰਾ ਨਿੱਕਾ ਜਿਹਾ ਨਾਲ ਮੱਥਾ ਟੇਕਣ ਆਇਆ, ਉਹਨੇ ਪਹਿਲੋਂ ਬਾਪੂ ਵੱਲ ਵੇਖਿਆ, ਫਿਰ ਬਟੂਏ ਵੱਲ। ਜਦੋਂ ਬਾਪੂ ਨੇ ਇੱਕ ਰੁਪਈਆ ਕੱਢਿਆ, ਕਹਿੰਦਾ ਪਾਪਾ ਇੱਕ ਰੁਪਈਆ ਤਾਂ ਮੈਂ ਨਹੀਂ ਲੈਂਦਾ। ਇਹ ਕੌਣ ਨੇ ਤਖਤ ਤੇ ਚੰਦੋਆ ਲੱਗਾ ਏ? ਆਹ ਚੀਜ਼ਾਂ ਬੜੀਆਂ ਬਰੀਕ ਆ। ਸਾਡੀ ਕੌਮ ਡੁੱਬੀ ਕਿਉਂ? ਸਾਡੇ ਕੋਲ ਸਭ ਕੁਝ ਸੀ। ਬੁਰੇ ਕਾਮ ਕੋ ਊਠ ਖਲੋਇਆ ਨਾਮ ਕੀ ਵੇਲਾ। ਅਸੀਂ ਚੰਗੇ ਪਾਸੇ ਨਹੀਂ। ਭਈਆ ਸਾਡਾ ਅਠਾਰਾਂ ਹਜ਼ਾਰ ਰੁਪਈਆ ਲੈਂਦਾ ਈ ਯੂਪੀ ਚੋਂ ਆ ਕੇ ਗੋਹਾ ਸੁੱਟਣ ਦਾ, ਡੰਗਰ ਚੋਣ ਦਾ, ਤੇ ਗ੍ਰੰਥੀ ਪੰਜ ਪੰਜ ਹਜ਼ਾਰ ਰੁਪਈਆ। ਜਿਹਨੇ ਸਾਰੇ ਪਿੰਡ ਦਾ ਭਲਾ ਮੰਗਣਾ, ਸੰਥਿਆ ਕਰਾਉਣੀ, ਗਿਆਤ ਦੇਣੀ, ਡੁੱਬੇ ਕਿੱਦਾਂ ਆਪਾਂ? ਸਾਰੇ ਵਿਆਹ ਦੇ ਵਿੱਚ ਪੱਚੀ ਲੱਖ ਲਾਤਾ, ਤੇ ਜਿਹੜਾ ਗ੍ਰੰਥੀ ਪੈਲਸ 'ਚ ਮਿਲਣੀ ਦੀ ਅਰਦਾਸ ਕਰਨ ਆਇਆ ਉਹਨੂੰ ਪੰਜਾਹ ਰੁਪਈਏ ਦਿੱਤੇ ਚੇਪੀ ਵਾਲੇ। ਮੁੱਕ ਗਿਆ ਸਭ ਕੁਝ। ਉਹਦਾ ਹਿਰਦਾ ਦਿਖਾਇਆ ਅਸੀਂ, ਕਿਉਂਕਿ ਅਸੀਂ ਸਾਡੇ ਨਾਲੋਂ ਤਾਂ ਦੁਨਿਆਵੀ ਦੁਨੀਆ 'ਚ ਯੂਪੀ ਬਿਹਾਰ ਦੇ ਭਈਏ ਤਰੱਕੀ ਕਰ ਗਏ। ਉਹਨਾਂ ਵੇਖੋ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈਆਂ, ਠੇਕੇਦਾਰ ਬਣੇ। ਗ੍ਰੰਥੀ ਨੂੰ ਚਾਲੀ ਸਾਲ ਹੋ ਗਏ ਗਰੀਬ ਨੂੰ ਡਿਊਟੀ ਲਾਉਂਦੇ, ਬਾਲੇ ਨਹੀਂ ਬਦਲੇ ਗਏ। ਓਏ ਆਖੋ ਸਭ।